ਰੈਡੀ। ਪਾਣੀ ਦਾ ਸਬੰਧ ਸਿਰਫ਼ ਸਾਡੀ ਪਿਆਸ ਅਤੇ ਜ਼ਰੂਰਤਾਂ ਨਾਲ ਨਹੀਂ ਹੈ, ਬਲਕਿ ਪਾਣੀ ਦਾ ਨਾਤਾ ਸਾਡੀਆਂ ਪਰੰਪਰਾਵਾਂ ਅਤੇ ਭਾਵਨਾਵਾਂ ਨਾਲ ਵੀ ਹੈ। ਵਿਆਹ ਵਾਲੇ ਦਿਨ ਮਾਂ ਆਪਣੇ ਨੂੰਹ-ਪੁੱਤ ਤੋਂ ਪਾਣੀ ਵਾਰ ਕੇ ਪੀਂਦੀ ਹੈ ਅਤੇ ਅੰਤਿਮ ਸਮੇਂ ਮੂੰਹ ਵਿੱਚ ਪਵਿੱਤਰ ਗੰਗਾ ਜਲ ਪਾਇਆ ਜਾਂਦਾ ਹੈ। ਵੱਖੋ-ਵੱਖ ਸਰੋਤਾਂ ਦੇ ਰੂਪ ਵਿੱਚ ਅਸੀਂ ਪਾਣੀ ਦੀ ਪੂਜਾ ਕਰਦੇ ਹਾਂ। ਹਿੰਦੂ ਲੋਕਾਂ ਅਨੁਸਾਰ ਪਾਣੀ ਹੀ ਦੇਵਤਾ ਹੈ ਅਤੇ ਸਿੱਖ ਧਰਮ ਵਿੱਚ ਪਿਤਾ ਪੀਰਾਂ ਵਿੱਚ ਪਾਣੀ ਨੂੰ ਖਵਾਜਾ ਮੰਨਿਆ ਜਾਂਦਾ ਹੈ, ਜਦ ਕਿ ਇਨਸਾਨ ਨੂੰ ਪਾਣੀ ਦਾ ਬੁਲਬੁਲਾ ਕਿਹਾ ਗਿਆ ਹੈ। ਸ਼ੁੱਧ ਪਾਣੀ ਅੰਮ੍ਰਿਤ ਸਮਾਨ ਹੈ। ਦੁੱਖ-ਸੁੱਖ ਵੇਲੇ ਪਾਣੀ ਨੀਰ ਹੈ ਅਤੇ ਹੜ੍ਹ ਦੇ ਰੂਪ ਵਿੱਚ ਤਬਾਹੀ ਹੈ। ਜਿਨ੍ਹਾਂ ਸੂਬਿਆਂ ਵਿੱਚ ਪਾਣੀ ਲੋੜੀਂਦੀ ਮਾਤਰਾ ਵਿੱਚ ਮੌਜੂਦ ਹੈ, ਉੱਥੋਂ ਦੇ ਲੋਕਾਂ ਲਈ ਪਾਣੀ ਖੁਸ਼ਹਾਲੀ ਅਤੇ ਤਰੱਕੀ ਦਾ ਮਾਰਗ ਹੈ। ਜਿਵੇਂ ਕਿ ਸਾਡਾ ਪੰਜਾਬ, ਜਿਸ ਨੂੰ ਪੰਜ ਆਬ ਭਾਵ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਪਰ ਅਫ਼ਸੋਸ, ਅਜੋਕੇ ਹਾਲਾਤਾਂ ਨੂੰ ਦੇਖਦੇ ਹੋਏ ਇੰਜ ਲੱਗਦਾ ਹੈ ਜਿਵੇਂ ਕੁਝ ਸਾਲਾਂ ਬਾਅਦ ਪੰਜਾਬ ਦੇ ਹਾਲਾਤ ਵੀ ਸੋਕੇ ਵਾਲੇ ਹੋ ਜਾਣਗੇ, ਕਿਉਂਕਿ ਨਲਕੇ, ਖੂਹ ਅਤੇ ਤਲਾਬ ਵਰਗੇ ਸਰੋਤਾਂ ਦਾ ਤਾਂ ਪੰਜਾਬ ਵਿੱਚੋਂ ਲਗਭਗ ਸਫਾਇਆ ਹੋ ਚੁੱਕਿਆ ਹੈ। ਬਾਕੀ ਰਹੀ ਗੱਲ ਸਬਮਰਸੀਬਲ ਪੰਪਾਂ ਦੀ, ਤਾਂ ਜਿਸ ਹਿਸਾਬ ਨਾਲ ਹਰ ਸਾਲ ਪਾਣੀ ਦਾ ਪੱਧਰ ਡਿੱਗਦਾ ਜਾ ਰਿਹਾ ਹੈ, ਤਾਂ ਸਬਮਰਸੀਬਲ ਪੰਪ ਰੈਡੀ ਵੀ ਕਦੋਂ ਤੱਕ ਸਾਡੇ ਲਾਲਚ ਦੀ ਕਸੌਟੀ ਉੱਤੇ ਖਰਾ ਉਤਰਨਗੇ। ਇਸ ਲਈ ਵਕਤ ਰਹਿੰਦੇ ਸੰਭਲਣ ਦੀ ਬਹੁਤ ਲੋੜ ਹੈ। ਕੁਝ ਲੋਕਾਂ ਦੇ ਮਨ ਵਿੱਚ ਇਹ ਵਹਿਮ ਹੈ ਕਿ ਪਾਣੀ ਦੀ ਕਮੀ ਸਾਡੇ ਸੂਬੇ ਜਾਂ ਇਲਾਕੇ ਵਿੱਚ ਤਾਂ ਨਹੀਂ ਹੈ, ਫਿਰ ਸਾਨੂੰ ਫਿਕਰ ਕਰਨ ਦੀ ਕੀ ਲੋੜ ਹੈ, ਜਦ ਕਿ ਪਾਣੀ ਦੇ ਵਿਸ਼ੇ ਵਿੱਚ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਹੈ। ਡੰਡੀ। ਅੱਜ ਦੇਸ਼ ਦੇ ਕਈ ਇਲਾਕਿਆਂ ਵਿੱਚ ਪਾਣੀ ਦਾ ਬਹੁਤ ਬੁਰਾ ਹਾਲ ਹੈ ਅਤੇ ਇਹ ਸਭ ਦੇਖ ਕੇ ਜੇਕਰ ਅਸੀਂ ਹਾਲੇ ਵੀ ਪਾਣੀ ਦੀ ਅਹਿਮੀਅਤ ਨਾ ਸਮਝੇ ਤਾਂ ਭਵਿੱਖ ਵਿੱਚ ਹੋ ਸਕਦਾ ਹੈ ਕਿ ਸਾਨੂੰ ਪੀਣ ਲਈ ਵੀ ਪਾਣੀ ਨਸੀਬ ਨਾ ਹੋਵੇ, ਕਿਉਂਕਿ ਵਰਤਮਾਨ ਵਿੱਚ ਪਾਣੀ ਦਾ ਲਗਾਤਾਰ ਘਟਣਾ ਚਿੰਤਾਜਨਕ ਹੈ। ਡੰਡੀ। ਮਨੁੱਖ ਸਦੀਆਂ ਤੋਂ ਕੁਦਰਤੀ ਸੋਮਿਆਂ ਦਾ ਘਾਣ ਕਰਦਾ ਆ ਰਿਹਾ ਹੈ ਅਤੇ ਆਪਣੇ ਫਾਇਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਉਹ ਵੀ ਬਿਨਾਂ ਕੋਈ ਨਤੀਜਾ ਸੋਚੇ। ਡੰਡੀ। ਪਾਣੀ ਬਿਨਾਂ ਕਿਸੇ ਪ੍ਰਾਣੀ ਦਾ ਗੁਜ਼ਾਰਾ ਨਹੀਂ ਹੈ। ਡੰਡੀ। ਕੁਦਰਤ ਦੀ ਬਖਸ਼ੀ ਇਹ ਦਾਤ ਉਹ ਦਿਨ ਦੂਰ ਨਹੀਂ ਹੈ ਜਦੋਂ ਮਹਿੰਗੇ ਭਾਅ ਮਿਲੇਗੀ। ਡੰਡੀ। ਗਨੀਮਤ ਹੈ ਜੇ ਮਿਲ ਜਾਵੇ, ਕਿਉਂਕਿ ਇੱਕ ਪਾਸੇ ਧਰਤੀ ਅੰਦਰਲਾ ਪਾਣੀ ਹੇਠਾਂ ਜਾ ਰਿਹਾ ਹੈ ਤਾਂ ਦੂਜੇ ਪਾਸੇ ਧਰਤੀ ਉੱਪਰਲਾ ਪਾਣੀ ਸਾਡੀਆਂ ਕਰਤੂਤਾਂ ਕਰਕੇ ਦੂਸ਼ਿਤ ਹੁੰਦਾ ਜਾ ਰਿਹਾ ਹੈ। ਡੰਡੀ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਿਹੜੀ ਚੀਜ਼